ਮੰਗ ਤਾਂ ਉਹ ਵੀ ਦੱਸ ਦਿਓ ਸਾਨੂੰ।
ਹਾਂਜੀ, ਭਾਬੀ ਨੂੰ ਚਿੱਲੀ ਪਨੀਰ, ਦਾਲ ਮੱਖਣੀ ਤੇ ਪਨੀਰ ਦੋ ਪਿਆਜ਼ਾ ਆਉਂਦਾ ਹੋਵੇ।
ਉਹ ਖੜ ਜਾ, ਖੜ ਜਾ ਕੁੜੀਏ, ਆਪਾਂ ਵਿਆਹ ਕੇ ਲੈ ਕੇ ਜਾਣੀ ਕਿ ਢਾਬੇ ਤੇ ਲਵਾਉਣੀ ਆ?
ਮੇਰੀ ਤੇ ਇੱਕੋ ਮੰਗ ਆ, ਕੁੜੀ ਕਦੇ ਮੇਰਾ ਆਖਾ ਨਾ ਮੋੜੇ। ਜਿਸ ਘਰ 'ਚ ਨੌ ਸੱਸ ਦੀ ਆਪਸ 'ਚ ਬਣਦੀ, ਉਹ ਘਰ ਤੇ ਸਵਰਗ ਹੁੰਦੇ ਨੇ।
ਇਹ ਤਾਂ ਹੈ ਜੀ।
ਸਾਡੇ ਘਰ ਤਾਂ ਜੀ ਨੂੰਹ ਸੱਸ ਦਾ ਇੰਨਾ ਪਿਆਰ ਹੈ ਨਾ, ਲੋਕ ਸ਼ਾਮ ਦੀ ਰੋਟੀ ਛੱਡ ਕੇ ਕੋਠਿਆਂ ਤੇ ਚੜ ਜਾਂਦੇ ਆ ਜੀ ਕਿ ਪਿਆਰ ਸ਼ੁਰੂ ਹੋਣ ਵਾਲਾ ਹੈ।
ਲਓ ਜੀ, ਤੁਹਾਨੂੰ ਮੁੰਡਾ ਪਸੰਦ ਹੈ ਤੇ ਸਾਨੂੰ ਤੁਹਾਡੀ ਕੁੜੀ।
ਫਿਰ ਦੱਸੋ ਜੀ, ਵਿਆਹ ਦੀ ਕਿਹੜੀ ਤਰੀਕ ਰੱਖੀ ਹੈ?
ਸਾਡੀ ਵੱਲੋਂ ਤਾਂ ਕੱਲ ਦਾ ਧਰ ਲਓ, ਅਸੀਂ ਕਿਹੜਾ ਦਾਜ ਜੋੜਨੇ।
Then Y late? ਉੱਠੋ ਤੇ ਪਾਓ ਜੱਫੀ।
ਏਦਾਂ ਸਾਰਿਆਂ ਦੇ ਸਾਹਮਣੇ ਜੀ?
ਉਹ ਬਹਿ ਜਾ ਓਏ ਬਾਲਿਆ ਤੱਤਿਆ, ਤੈਨੂੰ ਨਹੀਂ ਕੁੜਮਾਂ ਨੂੰ ਕਿਹਾ। ਓਵਰ
ਉਹ ਜੀ ਬੜਾ ਮਜ਼ਾਕੀਆ ਜੀ, ਘਰ ਵੀ ਗੱਲ।